ਅਮਰੀਕੀ ਚੋਣਾਂ ਦੇ ਵਿੱਚ ਡੋਨਲਡ ਟਰੰਪ ਨੂੰ ਵੱਡਾ ਝਟਕਾ ਲੱਗ ਚੁੱਕਾ ਹੈਗਾ। ਜੀ ਹਾਂ, ਨਿਊਯਾਰਕ ਵਿਖੇ ਜਿਵੇਂ ਜਿਵੇਂ ਚੋਣਾਂ ਦਾ ਦਿਨ ਨੇੜੇ ਆ ਰਿਹਾ ਹੈਗਾ, ਸਿਆਸੀ ਹਲਕਿਆਂ ਦੇ ਵਿੱਚ ਦੂਜੇ ਪਾਸੇ ਤੋਂ ਸਮਰਥਕ ਪ੍ਰਾਪਤ ਕਰਨਾ ਟਰੰਪ ਅਤੇ ਹੈਰਿਸ ਦੋਵਾਂ ਲਈ ਰਣਨੀਤੀ ਬਣਾ ਰਿਹਾ ਗਿਆ। ਮੈਸਾ ਐਰੀਜ਼ੋਨਾ ਦੇ ਮੇਅਰ ਜੋਨ ਗਾਈਲਸ, ਇਲੀਨੋਇਸ ਦੇ ਸਾਬਕਾ ਪ੍ਰਤੀਨਿਧੀ ਐਡਮ ਕਿੰਜ਼ਿੰਗਰ ਅਤੇ ਟਰੰਪ ਦੇ ਸਾਬਕਾ ਪ੍ਰੈਸ ਸਕੱਤਰ ਸਟੈਫਨੀ ਗ੍ਰਿਸ਼ਮ ਸਮੇਤ ਕਈ ਰਿਪਬਲਿਕਨਾਂ ਨੇ ਪਿਛਲੇ ਹਫ਼ਤੇ ਸ਼ਿਕਾਗੋ ਵਿੱਚ ਡੈਮੋਕ੍ਰੇਟਿਕ ਨੈਸ਼ਨਲ ਕਨਵੈਨਸ਼ਨ ਵਿੱਚ ਕਮਲਾ ਹੈਰਿਸ ਦੇ ਹੱਕ ਦੇ ਵਿੱਚ ਗੱਲ ਕੀਤੀ ਹੈ। ਅਮਰੀਕਾ 'ਚ ਰਾਸ਼ਟਰਪਤੀ ਦੀ ਚੋਣ ਲੜ ਰਹੇ ਡੋਨਲਡ ਟਰੰਪ ਨੂੰ ਵੱਡਾ ਝਟਕਾ ਲੱਗਾ ਹੈ। ਉਹਨਾਂ ਦੀ ਆਪਣੀ ਪਾਰਟੀ ਨਾਲ ਸੰਬੰਧਿਤ ਦੋ ਸੌ ਤੋਂ ਵੱਧ ਮੁਲਾਜ਼ਮਾਂ ਨੇ ਡੈਮੋਕ੍ਰੇਟਿਕ ਉਮੀਦਵਾਰ ਕਮਲਾ ਹੈਰਿਸ ਨੂੰ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ ਹੈ। ਇਸ ਦੇ ਲਈ ਉਸਨੇ ਇੱਕ ਖੁੱਲ੍ਹਾ ਪੱਤਰ ਜਾਰੀ ਕੀਤਾ ਹੈ। ਅਮਰੀਕੀ ਲੋਕਾਂ ਨੂੰ ਕਿਹਾ ਕਿ ਜੇਕਰ ਟਰੰਪ ਦੂਜੀ ਵਾਰ ਰਾਸ਼ਟਰਪਤੀ ਚੁਣੇ ਜਾਂਦੇ ਹਨ ਤਾਂ ਇਹ ਦੇਸ਼ ਬਹੁਤ ਹੀ ਅਸਥਿਰ ਸਥਿਤੀ ਵਿੱਚ ਹੋਵੇਗਾ। ਲੋਕਾਂ ਨੂੰ ਰੋਜ਼ਾਨਾ ਜੀਵਨ ਵਿੱਚ ਬਹੁਤ ਅਸਥਿਰਤਾ ਦਾ ਸਾਹਮਣਾ ਕਰਨਾ ਪੈ ਸਕਦਾ ਗਾ। ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾ ਰਹੇ ਹੈਗੇ। ਉੱਧਰ ਗੱਲ ਕਰੀਏ, ਯੂ ਐਸ ਏ ਟੂਡੇ ਦੁਆਰਾ ਸੋਮਵਾਰ ਨੂੰ ਪਹਿਲੀ ਵਾਰ ਦੇਖੇ ਗਏ ਇੱਕ ਖੁੱਲ੍ਹੇ ਪੱਤਰ ਵਿੱਚ ਸਾਬਕਾ ਰਾਸ਼ਟਰਪਤੀ ਜਾਰਜ ਐਚ ਡਬਲਯੂ ਬੁਸ਼, ਸਾਬਕਾ ਰਾਸ਼ਟਰਪਤੀ ਜਾਰਜ ਡਬਲਯੂ ਬੁਸ਼, ਸਾਬਕਾ ਐਰੀਜ਼ੋਨਾ ਸੈਨੇਟਰ ਜੌਨ ਮੈਕਕੇਨ ਅਤੇ ਉਟਾਹ ਸੈਨੇਟਰ ਮਿਕ ਮਿਟ ਰੋਮਨੀ ਦੋ ਸੌ ਅਠੱਤੀ ਲੋਕਾਂ ਨੇ ਕਮਲਾ ਹੈਰਿਸ ਅਤੇ ਉਹਨਾਂ ਉਸਦੇ ਚੱਲ ਰਹੇ ਸਾਥੀ ਮਿਨੇਸੋਟਾ ਦੇ ਗਵਰਨਰ ਟਿਮ ਵਾਲਜ਼ ਦਾ ਸਮਰਥਨ ਕਰਨ ਲਈ ਉਦਾਰ ਰਿਪਬਲਿਕਨਾਂ ਅਤੇ ਰੂੜੀਵਾਦੀ ਆਜ਼ਾਦ ਲੋਕਾਂ ਨੂੰ ਉਹਨਾਂ ਨਾਲ ਜੁੜਨ ਲਈ ਕਿਹਾ ਹੈ। ਰਿਪਬਲਿਕਨ ਨੇ ਕਿਹਾ ਕਿ ਇਸ ਲਈ ਕੋਈ ਸ਼ੱਕ ਨਹੀਂ ਹੈ ਕਿ ਸਾਡੇ ਕੋਲ ਉਪ ਰਾਸ਼ਟਰਪਤੀ ਕਮਲਾ ਹੈਰਿਸ ਅਤੇ ਗਵਰਨਰ ਵਾਲਜ਼ ਨਾਲ ਬਹੁਤ ਸਾਰੇ ਇਮਾਨਦਾਰ ਵਿਚਾਰਧਾਰਕ ਅਸਹਿਮਤੀ ਹਨ, ਹਾਲਾਂਕਿ ਸਾਡੇ ਦੁਆਰਾ ਪੇਸ਼ ਕੀਤੀ ਗਈ ਚੋਣ ਪੂਰੀ ਤਰ੍ਹਾਂ ਅਸਵੀਕਾਰ ਕਰਨ ਯੋਗ ਹੈ। ਹਸਤਾਖਰ ਕਰਨ ਵਾਲਿਆਂ ਵਿੱਚ ਜਾਰਜ ਡਬਲਯੂ ਬੁਸ਼ ਅਤੇ ਮੈਕਕੇਨ ਮੁਹਿੰਮ ਦੇ ਸਾਬਕਾ ਵਿਦਿਆਰਥੀ ਰੀਡ ਗੈਲਨ ਵੀ ਸ਼ਾਮਲ ਸਨ, ਜਿਸ ਨੇ ਟਰੰਪ ਵਿਰੋਧੀ ਗਰੁੱਪ ਦੀ ਲਿੰਕਨ ਪ੍ਰੋਜੈਕਟ ਦੀ ਸਥਾਪਨਾ ਕੀਤੀ ਸੀ। ਇਸ ਵਿੱਚ ਓਲੀਵੀਆ ਟਰੋਈ ਟਰੋਏ ਵੀ ਜਾਰਜ ਡਬਲਯੂ ਬੁਸ਼ ਦੇ ਸਾਬਕਾ ਕਰਮਚਾਰੀ ਅਤੇ ਟਰੰਪ ਦੇ ਉਪ ਰਾਸ਼ਟਰਪਤੀ ਮਾਈਕ ਪੇਂਸ ਅਤੇ ਸਲਾਹਕਾਰ ਸ਼ਾਮਲ ਹਨ। ਹਸਤਾਖਰਾਂ ਨੇ ਚੇਤਾਵਨੀ ਦਿੱਤੀ ਕਿ ਡੋਨਲਡ ਟਰੰਪ ਦੀ ਹਫੜਾ ਦਫੜੀ ਵਾਲੀ ਅਗਵਾਈ 'ਚ ਹੋਰ ਚਾਰ ਸਾਲ ਅਮਰੀਕਾ ਨੂੰ ਵੱਡਾ ਨੁਕਸਾਨ ਪਹੁੰਚ ਸਕਦਾ ਹੈ।